ਅੱਜ ਗੱਲ ਕਰਦੇ ਹਾਂ ਜੀ ਸਿੱਧੂ ਗੋਤ ਬਾਰੇ। ਸਿੱਧੂ ਕਹਿੰਦੇ ਭੱਟੀ ਖਾਨਦਾਨ ਦੇ ਨਾਲ, ਭੱਟੀ ਰਾਜਪੂਤਾਂ ਦੇ ਨਾਲ ਸੰਬੰਧ ਰੱਖਦੇ ਨੇ। ਇਹਨਾਂ ਨੂੰ ਯਾਦਵਵੰਸ਼ੀ ਵੀ ਕਿਹਾ ਜਾਂਦਾ ਆ। ਸਿੱਧੂਆਂ ਦਾ ਜਿਹੜਾ ਗੋਤ ਆ, ਉਹ ਸਿੱਧੂ ਰਾਓ ਤੋਂ 1250 ਈਸਵੀ ਦੇ ਲਗਭਗ ਸੀ ਜਿਹੜਾ ਉਹ ਕਹਿੰਦੇ ਸ਼ੁਰੂ ਹੋਇਆ। ਸਿੱਧੂਆਂ ਦੇ ਵਿੱਚ ਇੱਕ ਪ੍ਰਤਾਪੀ ਰਾਜਾ ਜਿਹੜਾ ਸਭ ਤੋਂ ਜ਼ਿਆਦਾ ਹੋਇਆ, ਉਸ ਦਾ ਨਾਮ ਸੀ ਜੈਸਲ। ਤੇ ਸਿੱਧੂਆਂ ਨੇ ਕਹਿੰਦੇ ਮਥੁਰਾ ਤੋਂ ਲੈ ਕੇ ਗਜ਼ਨੀ ਤੱਕ ਰਾਜ ਕੀਤਾ। ਪਟਿਆਲੇ ਦਾ ਰਾਜ ਘਰਾਨਾ ਫੁਲਕੀਆ ਵੰਸ਼ਜ ਕੈਪਟਨ ਅਮਰਿੰਦਰ ਸਿੰਘ ਹੋਰੀਂ ਵੀ ਸਿੱਧੂ ਗੋਤ ਦੇ ਨਾਲ ਸੰਬੰਧ ਰੱਖਦੇ ਨੇ, ਸਿੱਧੂ ਗੋਤ ਦੇ ਵਿੱਚੋਂ ਨੇ। ਤੇ ਸਿੱਧੂਆਂ ਦੇ ਗੋਤ ਦੇ ਵਿੱਚੋਂ 21 ਗੋਤ ਕਹਿੰਦੇ ਹੋਰ ਚੱਲੇ। ਉਹ 21 ਗੋਤ ਹੇਮ ਦੇ ਪੁੱਤਰ ਜੋਧਰ ਦੇ ਕੋਲ ਕਹਿੰਦੇ 21 ਬੇਟੇ ਸੀ, ਉਹਨਾਂ ਤੋਂ ਚੱਲੇ ਨੇ। ਤੇ ਜੇ ਸਿੱਧੂਆਂ ਦੀਆਂ ਸੱਤ ਮੂੰਹੀਆਂ ਗੱਲ ਕਰੀਏ ਤਾਂ ਸਿੱਧੂਆਂ ਦੇ ਵਿੱਚੋਂ ਬਰਾੜ, ਹਰੀਕੇ, ਭਾਈਕੇ, ਪੀਰੇ ਕੋਟੀਏ, ਰੋਸੇ, ਜੈਤ ਤੇ ਮਾਣੋਕੇ ਹਨ। ਕਹਿੰਦੇ ਇੱਕ ਵਾਰ ਸਿੱਧੂਆਂ ਨੇ ਟੋਹਾਣੇ ਦੇ ਕੋਲ ਤੈਮੂਰ ਖਾਨ ਨੂੰ ਲੁੱਟ ਲਿਆ ਸੀ ਤੇ ਤੈਮੂਰ ਨੇ ਗੁੱਸੇ ਦੇ ਵਿੱਚ ਆ ਕੇ ਉੱਥੋਂ ਜਿਹੜੇ ਕਰੀਰ ਸੀ, ਜਿਨ੍ਹਾਂ ਦੇ ਵਿੱਚ ਲੋਕ ਉਸ ਟਾਈਮ ਲੁਕਦੇ ਹੁੰਦੇ ਸੀ, ਉਹ ਬਣਾਉਣੇ ਕਹਿੰਦੇ ਜੰਗਲ 'ਚੋਂ ਸ਼ੁਰੂ ਕਰ ਦਿੱਤੇ। ਤਾਂ ਕਹਾਵਤ ਉੱਥੋਂ ਚੱਲੀ, ਕਹਿੰਦੇ ਇੱਕ ਕਰੀਰ ਵੱਢਿਆ, 100 ਸਿੱਧੂ ਲੱਭਿਆ। ਕਹਿੰਦੇ ਸਿੱਧੂ ਪੰਜਾਬ ਦਾ ਸਭ ਤੋਂ ਵੱਡਾ ਗੋਤ ਹੈ, ਗਿਣਤੀ ਦੇ ਵਿੱਚ ਸਭ ਤੋਂ ਜ਼ਿਆਦਾ ਨੇ। ਜੇ ਤੁਸੀਂ ਵੀ ਆਪਣੇ ਕਿਸੇ ਵੀ ਗੋਤ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।